ਹਾਂਜੀ, ਇਹ ਵਾਲੇ ਸੂਟ ਮਸਲੀਨ ਕਾਟਨ ਦੇ ਆਉਣਗੇ, ਬਾਟਮ ਵਰਕ ਹੈਗਾ, ਪ੍ਰਿੰਟਡ ਸ਼ਰਟ। ਇਹ ਵਾਲੇ ਪੰਜ ਮੀਟਰ ਕੈਮਰਿਕ ਕਾਟਨ ਦੇ ਪਿਓਰ ਕਾਟਨ ਦੇ ਸੂਟ ਆਉਣਗੇ ਜੀ, ਨਾਲ ਦੁਪੱਟਾ ਫੁੱਲ ਪਿਓਰ ਦਾ ਆਏਗਾ। ਪ੍ਰਾਈਸ ਮੈਂਸ਼ਨ ਹੈ। ਇਹ ਵਾਲੇ ਵੀ ਪਿਓਰ ਕਾਟਨ ਦੇ ਸੂਟ ਆਉਣਗੇ, ਘੇਰੇ ਦੇ ਉੱਪਰ ਵਰਕ ਹੈ ਤੇ ਨਾਲ ਦੁਪੱਟਾ ਬਹੁਤ ਹੀ ਜ਼ਿਆਦਾ ਸੋਹਣਾ ਫੈਂਸੀ ਬਣਿਆ ਹੋਇਆ, ਮਸ਼ੀਨ ਵਰਕ ਹੋਇਆ ਹੋਇਆ ਉੱਪਰ। ਇਹ ਵਾਲੇ ਮਸਲੀਨ ਕਾਟਨ ਦੇ ਸੂਟ ਨੇ ਜੀ, ਬਾਟਮ ਵਰਕ ਆਏਗਾ। ਇਹ ਵਾਲੇ ਪਿਓਰ ਕਾਟਨ ਦੀ ਸ਼ਰਟ, ਬਾਟਮ, ਦੁਪੱਟਾ ਕਾਟਨ ਦਾ ਆਏਗਾ। ਬਾਟਮ ਦੇ ਉੱਪਰ ਵੀ ਵਰਕ ਆਏਗਾ, ਨਾਲ ਨੈਕ ਦੇ ਉੱਪਰ ਵੀ ਵਰਕ ਆਏਗਾ। ਪਿਓਰ ਕਾਟਨ, ਮਲਮਲ ਕਾਟਨ ਦੇ ਸੂਟ ਨੇ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹ ਵਾਲੇ ਪਿਓਰ ਚਨੌਨ ਦੇ ਸੂਟ ਆਉਣਗੇ ਜੀ, ਇਹ ਚਾਰ ਸੌ ਪਚੱਤਰ ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਸੀਂ ਲੈ ਸਕਦੇ ਹੋ। ਤੁਸੀਂ ਓਨਲੀ ਸ਼ਰਟ ਦਾ ਕੱਪੜਾ ਵੀ ਲੈ ਸਕਦੇ ਹੋ ਜਾਂ ਪੂਰਾ ਸੂਟ ਵੀ ਲੈ ਸਕਦੇ ਹੋ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ ਇਹਨਾਂ ਦੀ। ਕੋਈ ਵੀ ਸੂਟ ਇਹਨਾਂ ਚੋਂ ਸਿਲੈਕਟ ਕਰ ਸਕਦੇ ਹੋ ਤੁਸੀਂ। ਇਹ ਵਾਲਾ ਫੈਬਰਿਕ ਰਹੇਗਾ ਜੀ ਪੰਜ ਮੀਟਰ ਮਸਲੀਨ ਕਾਟਨ ਦਾ, ਨਾਲ ਦੁਪੱਟਾ ਫੁੱਲ ਪਿਓਰ ਦਾ ਰਹੇਗਾ ਤੇ ਉੱਪਰ ਲੈਸ ਲੱਗੀ ਹੋਈ ਹੈ। ਪ੍ਰਿੰਟਡ ਸੂਟ ਆਉਣਗੇ ਇਹ ਵਾਲੇ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਨੇ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿੰਦੀ ਹੈ ਆਪਣੀ। ਬਹੁਤ ਹੀ ਜ਼ਿਆਦਾ ਸੋਹਣੇ ਇਹਦੇ ਵਿੱਚ ਕਲਰ ਆਏ ਆ, ਲਾਈਟ ਕਲਰ ਵੀ ਆਏ ਆ, ਡਾਰਕ ਕਲਰ ਵੀ ਆਏ ਆ। ਕੋਈ ਵੀ ਕਲਰ ਇਹਨਾਂ ਦੇ ਵਿੱਚੋਂ ਤੁਸੀਂ ਲੈ ਸਕਦੇ ਹੋ। ਆਪਾਂ ਸੂਟ ਸਟਿਚ ਕਰਕੇ ਫੋਰਨ ਕੰਟਰੀਆਂ ਦੇ ਵਿੱਚ ਵੀ ਸੈਂਡ ਕਰਦੇ ਹਾਂ ਐਂਡ ਇੰਡੀਆ ਦੇ ਵਿੱਚ ਵੀ। ਇਹ ਵਾਲੀ ਸ਼ਰਟ ਔਰਗੈਂਜ਼ਾ ਦੀ ਆਏਗੀ ਤੇ ਬਾਟਮ ਕਰੇਪ ਦੀ ਆਏਗੀ, ਦੁਪੱਟਾ ਔਰਗੈਂਜ਼ਾ ਦਾ, ਬਾਟਮ ਵਰਕ ਆਏਗਾ, ਬਾਜ਼ੂ ਵਰਕ ਆਏਗਾ, ਨੈਕ ਦੇ ਉੱਪਰ ਵਰਕ ਆਏਗਾ ਤੇ ਤੁਸੀਂ ਇਸ ਨੂੰ ਕਿਸੇ ਵੀ ਫੈਬਰਿਕ ਦੇ ਵਿੱਚ ਵੀ ਕਸਟਮਾਈਜ਼ ਕਰਵਾ ਸਕਦੇ ਹੋ, ਇਸ ਦਾ ਐਕਸਟਰਾ ਪ੍ਰਾਈਸ ਹੋਏਗਾ। ਇਹ ਵਾਲਾ ਜਿਹੜਾ ਮੈਂ ਪ੍ਰਾਈਸ ਮੈਂਸ਼ਨ ਕੀਤਾ, ਇਹ ਵਾਲਾ ਔਰਗੈਂਜ਼ਾ ਸ਼ਰਟ ਤੇ ਬਾਟਮ ਕਰੇਪ ਤੇ ਨਾਲ ਦੁਪੱਟਾ ਔਰਗੈਂਜ਼ਾ ਦਾ ਕੀਤਾ ਹੋਇਆ। Thank you so much.